ਬਾਬਾ, ਜਿਹੜੀ ਗੱਲ ਕਰਨ ਜਾ ਰਿਹਾ ਬੜੀ ਬੜੀ ਪਿਆਰੀ ਗੱਲ ਹੈ। ਇਹ ਸ਼ਬਦ ਮੇਰੇ ਮਾਲਕ ਨੇ, ਮੇਰੇ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਕਿਤੇ ਬਖਸ਼ਿਸ਼ ਕੀਤੀ। ਕਪੂਰਥਲੇ ਦੇ ਇੱਕ ਇੱਕ ਗੁਰੂ ਘਰ 'ਚ ਬੈਠਾ ਸੀ ਮੈਂ, ਕਪੂਰਥਲੇ ਦੇ। ਇੱਕ ਬੰਦਾ ਲੰਗਰ ਹਾਲ 'ਚ ਰਿੜਿਆ ਹੋਵੇ, ਨਾ ਉਹਦੀ ਲੱਤਾਂ ਤੇ ਨਾ ਬਾਹਾਂ, ਰਿੜਿਆ ਹੋਵੇ, ਰੋਜ਼ ਆਉਂਦਾ ਹੋਊਗਾ। ਇੱਕ ਗੁਰੂ ਦੇ ਬਾਣੇ ਦੇ ਵਿੱਚ ਸਜਿਆ ਸਿੰਘ, ਉਹਨੇ ਉਹਨੂੰ ਚੌਲ ਤੇ ਦਾਲ ਪਾ ਕੇ ਚਮਚ ਦਿੱਤਾ ਤੇ ਉਹ ਆਪਣੇ ਹੱਥਾਂ ਨੂੰ ਅੜਾ ਕੇ ਤੇ ਖਾ ਰਿਹਾ। ਤੇ ਮੇਰੀ ਨਜ਼ਰ ਉਹਦੇ ਤੇ ਗਈ। ਮੈਂ ਕਿਹਾ ਪਾਤਸ਼ਾਹ, ਅੰਦਰ ਸਵਾਲ ਕੀਤਾ, ਇਹ ਇਨਸਾਨ ਸੋਚਦਾ ਹੋਊਗਾ ਕਦੋਂ ਦਿਨ ਚੜੂਗਾ ਤੇ ਲੰਗਰ ਬਣੂਗਾ ਤੇ ਜਾ ਕੇ ਛਕੂਗਾ, ਇਹਦੀ ਇਹਦੀ ਆਸ ਤੇਰੇ ਤੱਕ ਹੈ। ਤੇ ਸਾਹਮਣੇ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਲੱਗੀ ਸੀ, ਉੱਥੇ ਲਿਖਿਆ ਸੀ ਤੇਰਾ ਦਿੱਤਾ ਖਾਵਣਾ। ਉਦੋਂ ਮੈਂ ਇੱਕ ਚੀਜ਼ ਲਿਖੀ, ਸੁਣਿਓ, ਰੱਖੋ ਪੈਰ ਵੀ ਕੋਲ ਰੱਖੋ ਬਾਜੀ। ਕਹਿੰਦੇ ਇੱਕ ਮੁਸਲਮਾਨ ਭਰਾ ਪੂਰੀ ਦੁਨੀਆ ਦੀ ਸੈਰ ਕਰਦਾ ਹੈ। ਇੱਕ ਮੁਸਲਮਾਨ ਭਰਾ ਦੁਨੀਆ ਦੀ ਸੈਰ ਕਰਦਾ ਤੇ ਸੈਰ ਕਰਕੇ ਵਾਪਸੀ ਘਰ ਆਇਆ। ਉਹਦੀ ਅੰਮੀ ਜਾਨ ਛੱਜ 'ਚ ਦਾਣੇ ਛੱਟ ਰਹੀ ਹੈ ਤੇ ਆ ਕੇ ਉਦਾਸ ਹੋ ਕੇ ਬਹਿ ਗਿਆ। ਮਾਂ ਨੇ ਦਾਣੇ ਛੱਡੇ ਤੇ ਪੁੱਤਰ ਨੂੰ ਜਾ ਕੇ ਪਲੋਸ ਕੇ ਪੁੱਛਿਆ ਕਿ ਪੁੱਤਰ, ਸਾਰੀ ਦੁਨੀਆ ਘੁੰਮ ਕੇ ਆਇਆ, ਉਦਾਸ ਕਿਉਂ ਹੈ? ਕਹਿਣ ਲੱਗਾ, ਅੰਮੀ ਜਾਨ, ਇੱਕ ਸਵਾਲ ਕਿਤੇ ਦਿਮਾਗ 'ਚ ਫਸਿਆ, ਪਲੀਜ਼ ਜੇ ਗੱਲ ਸੁਣਨੀ ਹੈ, ਨਹੀਂ ਤੇ ਮੇਰਾ ਟਾਈਮ ਪੂਰਾ ਹੋ ਗਿਆ, ਮੈਂ ਜਾਵਾਂ ਪਲੀਜ਼, ਕਿਉਂਕਿ ਗੱਲ ਉਸ ਪਾਤਸ਼ਾਹ ਦੀ ਹੋਣ ਲੱਗੀ ਜਿਹਦੇ ਤੋਂ ਅੱਗੇ ਵੀ ਕੁਛ ਨਹੀਂ ਤੇ ਪਿੱਛੇ ਵੀ ਕੁਛ ਨਹੀਂ, ਖਤਮ ਹੈ। ਉੱਥੇ ਸ਼ੁਰੂ ਹੁੰਦਾ, ਉੱਥੇ ਮੁੱਕ ਜਾਂਦਾ। ਆ ਜਾਓ ਜੀ, ਆ ਜਾਓ। ਕੀ ਹੋਇਆ? ਮਾਂ ਕਹਿੰਦੀ ਸਵਾਲ ਕੀ ਹੈ? ਕਹਿੰਦੇ ਮਾਂ, ਇਹ ਸਿੱਖ ਲੋਕ ਇੰਨਾ ਰੁਪਈਆ ਕਿੱਥੋਂ ਲੈ ਕੇ ਆਉਂਦੇ? ਮਾਂ, ਦੁਨੀਆ 'ਚ ਲੰਗਰ ਚੱਲੀ ਜਾਂਦਾ, ਛਕੀ ਜਾਂਦੇ, ਚੱਲੀ ਜਾਂਦਾ, ਛਕੀ ਜਾਂਦੇ ਆ। ਮੈਂ ਮੰਦਰ, ਮਸਜਿਦ, ਗੁਰਦੁਆਰੇ, ਚਰਚ ਸਾਰਿਆਂ 'ਚ ਗਿਆ, ਮੈਨੂੰ ਗੁਰੂ ਘਰ ਤੋਂ ਬਿਨਾਂ ਕਿਤੇ ਨਹੀਂ ਮਿਲਿਆ। ਨੋ ਡਾਊਟ ਬਾਕੀ ਵੀ ਕਿਤੇ ਚੱਲਦਾ ਹੋਊਗਾ, ਪਰ ਸਮੇਂ ਦੀ ਪਾਬੰਦੀ ਦੇ ਵਿੱਚ। ਪਰ ਇੱਕ ਗੁਰੂ ਘਰ ਦਾ ਜਿੱਥੇ ਚੌਵੀ ਘੰਟੇ ਲੰਗਰ ਚੱਲਦਾ। ਤੇ ਮਾਂ ਕਹਿੰਦੀ ਕਹਿੰਦੀ ਪੁੱਤਰ, ਇਹਦਾ ਜਵਾਬ ਮੇਰੇ ਤੋਂ ਸੁਣ ਲੈ। ਇਹਨਾਂ ਦਾ ਇੱਕ ਬਜ਼ੁਰਗ ਸੀ ਬਾਬਾ ਨਾਨਕ, ਜਿਹੜਾ ਵੀਹ ਰੁਪਏ ਦੀ ਐਫ ਡੀ ਕਰਾ ਕੇ ਗਿਆ, ਅਜੇ ਤੱਕ ਸਿੱਖਾਂ ਨੂੰ ਵਿਆਜ ਨਹੀਂ ਮੁੱਕਿਆ, ਮੂਲ ਐਵੇਂ ਦਾ ਐਵੇਂ ਹੀ ਪਿਆ। ਠੋਕੋ ਤਾੜੀ ਧੰਨ ਗੁਰੂ ਨਾਨਕ ਪਾਤਸ਼ਾਹ ਦੇ। ਤੇ ਜਦੋਂ ਮਹਿਤਾ ਕਾਲੂ ਜੀ ਨੇ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਭੇਜਿਆ ਹੋਊਗਾ, ਕੀ ਕਿਹਾ ਹੋਊਗਾ, ਸੁਣੋ ਜਰਾ। ਆ ਲੈ ਵੀਹ ਰੁਪਈਏ ਤੇ ਜਾ ਨਾਨਕ, ਜਾ ਨਾਨਕ, ਆਹ ਲੈ ਵੀਹ ਰੁਪਈਏ ਤੇ ਜਾ ਨਾਨਕ, ਕਿਸੇ ਕਿਸਮ ਦਾ ਵਣਜ ਵਪਾਰ ਕਰਕੇ ਆਵੀਂ, ਪਹਿਲੇ ਪੂਰੀ ਦੁਨੀਆ ਲਈ ਨਫਾ, ਤੇ ਜੋ ਬਚਿਆ ਸੋ ਖਾਵੀਂ। ਵਾਹ ਓਏ ਦੁਨੀਆ ਤਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ, ਵਾਹ ਓਏ ਦੁਨੀਆ ਤਾਰਨ ਵਾਲਿਆ, ਸੋਚਾਂ ਨੂੰ ਸਵਾਰਨ ਵਾਲਿਆ, ਪਰ ਅਜੇ ਸਮਝ ਨਾ ਆਈਆਂ ਆ ਕੁਝ ਤੇਰੀ ਗੱਲਾਂ ਕਈਆਂ ਦੀ। ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ, ਤੇਰੇ ਵੀਹ ਰੁਪਈਆਂ ਦੀ। ਚਾਰ ਉਦਾਸੀਆਂ ਚਾਰ ਦਿਸ਼ਾਵਾਂ ਤੇ ਕੀਤੀਆਂ ਵਾਰੋ ਵਾਰੀ, ਜਾਤ ਪਾਤ ਦਾ ਭੇਤ ਮਟਾਵੇ ਬਾਲੇ ਮਰਦਾਨੇ ਦੇ ਨਾਲ ਯਾਰੀ। ਜਾਤ ਪਾਤ ਦਾ ਭੇਤ ਮਟਾ ਗਈ ਬਾਲੇ ਮਰਦਾਨੇ ਦੇ ਨਾਲ ਯਾਰੀ। ਅੱਜ ਵੀ ਸੋਭਾ ਹੁੰਦੀ ਤੇਰੀਆਂ ਹੋ ਚੜ੍ਹਦੀ ਮਹੀਆਂ ਦੀ। ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ, ਤੇਰੇ ਵੀਹ ਰੁਪਈਆਂ ਦੀ। ਹਵਾ ਦੁਨੀਆ ਦੇ ਮਾਲਕਾ, ਆ ਸੌ ਰੁਪਇਆ ਫੜਾ ਤੇ ਬਾਬਾ ਜੀ ਤੁਸੀਂ ਵੀਹ ਦਿਓ, ਵੀਹ ਰੁਪਏ ਦਿਓ। ਵਾਹ ਦੁਨੀਆ ਦੇ ਮਾਲਕਾ, ਤੈਂ ਵੀਹ ਦਾ ਲੰਗਰ ਲਾਇਆ, ਕਿੰਨੀ ਦੁਨੀਆ ਨੂੰ ਦਾਤਾ ਤੂੰ ਪੰਗਤ ਵਿੱਚ ਖਵਾਇਆ। ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਬਾਬੇ ਜੇ ਦੁਨੀਆ 'ਚ ਸੌ ਦਾ ਲੰਗਰ ਲਾ ਗਿਆ ਹੁੰਦਾ ਤੇ ਕੀ ਹੋ ਜਾਣਾ ਸੀ ਫਿਰ? ਸ਼ੁਕਰ ਵੀਹ ਸੀ ਕਿਤੇ, ਕਿੱਡੀ ਵੱਡੀ ਗੱਲ ਹੈ। ਸ਼ੁਕਰ ਵੀਹ ਸੀ, ਜੇ ਕਿਤੇ ਸੌ ਨਿਕਲ ਆਉਂਦਾ। ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਇਹ ਸਾਰੀ ਦੁਨੀਆ ਦਾਤਾ ਵੇਲੀ ਬਿਠਾ ਦਿੰਦਾ। ਫਿਰ ਕੰਮ ਕਰਨ ਦੀ ਲੋੜ ਨਹੀਂ ਸੀ ਪੈਣੀ, ਆਪੇ ਹੀ ਚੱਕੀਆਂ ਚੱਲਦੀਆਂ ਤੇ ਆਪੇ ਪੱਕਦੇ ਤੇ ਆਪੇ ਹੀ ਖਾਂਦੇ। ਪਰ ਉਹ ਕਹਿ ਗਿਆ, ਕਹਿੰਦੇ ਨਹੀਂ, ਕਿਰਤ ਕਰੋ, ਵੰਡ ਛਕੋ, ਕਿਰਤ ਕਰਕੇ ਖਾਣ ਨੂੰ ਕਹਿ ਗਿਆ। ਇਹ ਮੇਰੀ ਸੋਚਣੀ ਆਪਣੀ ਭਾਸ਼ਾ। ਜੇ ਵੀਹ ਨਾਲ ਐਡਾ ਕੁਝ ਹੋ ਰਿਹਾ, ਜੇ ਕਿਤੇ ਸੌ ਦਾ ਨੋਟ ਨਿਕਲ ਆਉਂਦਾ ਤਾਂ ਫਿਰ ਤੇ ਦੁਨੀਆ ਦੇ ਵਾਰੇ ਨਿਆਰੇ ਹੋ ਜਾਣੇ। ਅੱਜ ਵੀ ਵਾਰੇ ਹੀ ਹੈ। ਜੇ ਭੁੱਲ ਭੁਲੇਖੇ ਸੌ ਦਾ ਲੰਗਰ ਲਾ ਦਿੰਦਾ, ਇਹ ਸਾਰੀ ਦੁਨੀਆ ਦਾਤਾ ਵੇਲੀ ਬਿਠਾ ਦਿੰਦਾ।
ਹਰ ਕਲਮ ਤੇਰੇ ਹੱਕ ਵਿੱਚ ਸੀ, ਹਾਂ ਮੋਦੀ ਖਾਨੇ ਬਈਆਂ ਦੀ। ਆ ਮੁੱਕੇ ਨਾ ਸਾਨੂੰ ਵਿਆਜ ਨਾਨਕਾ ਤੇਰੇ ਵੀਹ ਰੁਪਈਆਂ ਦੀ। ਨਨਕਾਣਾ ਸਾਹਿਬ ਕੌਣ ਕੌਣ ਗਏ? ਕਿਆ ਕੋਈ ਨਹੀਂ ਗਿਆ? ਤੇ ਜਦੋਂ ਮੈਂ ਨਾਮ ਲਿਆ, ਇਮਾਨਦਾਰੀ ਨਾਲ ਦੱਸਿਓ, ਅੰਦਰ।